ਜੀ, ਜਿਹੜਾ ਅੱਜ ਇਹ ਰੋਸ ਪ੍ਰਦਰਸ਼ਨ ਕਰਿਆ, ਪਹਿਲਾਂ ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ?
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰੇ ਸਰੋਤਿਆਂ ਨੂੰ, ਪੰਜਾਬ ਸਰਕਾਰ ਦੇ ਜੋ ਖੋਖਲੇ ਵਾਅਦੇ ਆ ਜੀ, ਦੋ ਸਾਲਾਂ ਤੋਂ ਸੁਣ ਰਹੇ ਆ, ਨਸ਼ਾ ਗਲੀ ਗਲੀ 'ਚ ਵੜ ਚੁੱਕਿਆ, ਘਰ ਘਰ 'ਚ ਵੜ ਚੁੱਕਿਆ। ਜਿਹੜੇ ਮੁੱਦੇ ਇਹਨਾਂ ਦੇ ਸੀ ਉਹ ਸਾਰੇ ਫੇਲ ਹੋ ਚੁੱਕੇ ਆ। ਸੋ ਬਤੌਰ ਆਪੋਜੀਸ਼ਨ ਅਸੀਂ ਆਵਾਜ਼ ਬੁਲੰਦ ਕਰ ਰਹੇ ਹਾਂ ਤਾਂ ਕਿ ਸ਼ਾਇਦ ਇਹ ਸੁੱਤੀ ਪਈ ਨੀਂਦ ਚੋਂ ਉੱਠ ਜਾਣ ਤੇ ਲੋਕਾਂ ਦੇ ਭਲੇ ਵਾਸਤੇ ਕੁਝ ਕਰਨ ਲੱਗ ਜਾਣ। ਹੁਣ ਜੋ ਮਸ਼ਹੂਰੀਆਂ ਦੀ ਸਰਕਾਰ ਹੈ, ਸਿਰਫ ਤਕਰੀਬਨ ਡੇਢ ਤੋਂ ਦੋ ਕਰੋੜ ਰੁਪਇਆ ਰੋਜ਼ ਮਸ਼ਹੂਰੀਆਂ ਤੇ ਖਰਚਿਆ ਜਾ ਰਿਹਾ ਹੈ, ਪਰ ਉਹੀ ਪੈਸਾ ਲੋਕਾਂ ਦਾ ਲੋਕਾਂ ਦੇ ਕੰਮ ਆਉਣਾ ਚਾਹੀਦਾ ਹੈ ਤੇ ਅਸੀਂ ਸੁੱਤੀ ਪਈ ਸਰਕਾਰ ਨੂੰ ਪ੍ਰਦਰਸ਼ਨ ਦੇ ਰਾਹੀਂ ਜਗਾਉਣਾ ਚਾਹੁੰਦੇ ਹਾਂ।
ਜਿਹੜਾ ਇਹ ਦੋ ਸਟੇਜਾਂ ਲੱਗੀਆਂ ਗਈਆਂ, ਤੁਸੀਂ ਆਪਣੇ ਦਾ ਹੀ ਵਿਰੋਧ ਕਰ ਰਹੇ ਹੋ, ਉੱਥੇ ਕਾਂਗਰਸੀ ਉੱਧਰ ਆ ਤੇ ਇੱਧਰ ਆ। ਇਸ
ਦੇਖੋ ਜੀ, ਜਦੋਂ ਸੱਤਾ ਸਰਕਾਰ ਬਣੀ ਸੀ ਝਾੜੂ ਦੀ, ਉਦੋਂ ਸਾਨੂੰ ਜ਼ਿੰਮੇਵਾਰੀ ਮਿਲੀ ਸੀ ਵੀ ਹਲਕੇ ਦੇ ਕਿਸੇ ਵਰਕਰ ਨੂੰ ਆਏਂ ਨਾ ਮਹਿ- ਮਹਿਸੂਸ ਹੋਵੇ ਵੀ ਵਰਕਰ ਉੱਥੇ ਬੇਵਸ ਹੋ ਗਿਆ, ਲਾਚਾਰ ਹੋ ਗਿਆ, ਕਿਉਂਕਿ ਲੀਡਰਾਂ ਨੇ ਕਈ ਵਾਰ ਪੱਗਾਂ ਵਟਾ ਲੈਂਦੇ ਆ ਆਪਦੇ ਨਿੱਜੀ ਫਾਇਦੇ ਕਰਕੇ। ਸੋ ਉਦੋਂ ਉਦੋਂ ਅਸੀਂ ਆ ਕੇ ਵਰਕਰਾਂ ਦੀ ਗੱਲ ਸੁਣੀ, ਉਹਨਾਂ ਨਾਲ ਖੜੇ, ਭਾਰਤ ਜੋੜੋ ਯਾਤਰਾ 'ਚ ਉਹਨਾਂ ਨੂੰ ਲੈ ਕੇ ਗਏ, ਖਾੜਕੇ ਜੀ ਦੀ ਰੈਲੀ 'ਚ ਲੈ ਕੇ ਗਏ, ਜਿੱਥੋਂ ਤੱਕ ਵੀ ਹੁੰਦਾ ਸੀ ਉਹਨਾਂ ਨੂੰ ਲੈ ਕੇ ਜਾਈਦਾ ਸੀਗਾ ਤਾਂ ਕਿ ਉਹਨਾਂ ਨੂੰ ਆਏਂ ਨਾ ਮਹਿਸੂਸ ਹੋਵੇ ਵੀ ਉਹ ਲਵਾਰਿਸ ਨੇ। ਸੋ ਉਹਨਾਂ ਦੀ ਆਵਾਜ਼ ਦੇ ਤਹਿਤ ਕੰਮ ਕਰਨਾ ਸ਼ੁਰੂ ਕੀਤਾ ਸੀਗਾ। ਜਿਵੇਂ ਵਰਕਰਾਂ ਦੀ ਆਵਾਜ਼ ਹੈ, ਅਸੀਂ ਉਹੀ ਆਵਾਜ਼ ਨੂੰ ਮੰਨਦੇ ਹਾਂ। ਜਿੱਥੇ ਵਰਕਰ ਜਾ ਕੇ ਬਹਿੰਦੇ ਆ, ਉੱਥੇ ਸਾਡੀ ਜ਼ਿੰਮੇਵਾਰੀ ਬਣਦੀ ਹੈ ਜਾ ਕੇ ਬਹਿਣਾ, ਉਹਨਾਂ ਦੇ ਮੂਹਰੇ ਜਾ ਕੇ ਬਹਿੰਦੇ ਆ ਤੇ ਉਹਨਾਂ ਦੀ ਲੜਾਈ ਲੜਦੇ ਆ।
ਤੇ ਕਾਂਗਰਸ ਦੀਆਂ ਦੋ ਸਟੇਜਾਂ ਜਿਹੜੀਆਂ, ਇਹ ਮੌਜੂਦਾ ਸਰਕਾਰ ਦੀ ਤੁਹਾਡਾ ਕਟਾਸ ਨਹੀਂ ਕਰਨਗੇ ਤੁਹਾਡੇ ਤੇ ਵੀ ਦੋ ਸਟੇਜਾਂ ਲੱਗੀਆਂ?
ਨਹੀਂ, ਦੇਖੋ, ਬਲਾਕ ਪ੍ਰਧਾਨ ਸਾਹਿਬ ਇੱਥੇ ਬੈਠੇ ਨੇ, ਸੁਨੇਹਾ ਲੱਗਿਆ ਸੀਗਾ ਕਾਂਗਰਸ ਪਾਰਟੀ ਵੱਲੋਂ, ਇੱਥੇ ਸਾਰਿਆਂ ਨੂੰ ਅਸੀਂ ਸੁਨੇਹਾ ਲਾਇਆ ਸੀਗਾ। ਪਰ ਜੇ ਕਈ ਵਾਰ ਲੀਡਰ ਕੋਈ ਜਾ ਵੜਦੇ ਆ ਜਾਂਦੇ, ਉਹਨਾਂ ਨੂੰ ਆਪਦੀ ਸੀਨੀਅਰਿਟੀ ਦਾ ਹੁੰਦਾ, ਕਿਉਂਕਿ ਜਦੋਂ ਕੋਈ ਲੀਡਰ ਸੋਚ ਲੈਂਦਾ ਵੀ ਮੈਂ ਵੱਡਾ ਲੋਕਾਂ ਤੋਂ, ਫਿਰ ਲੋਕ ਉਹਨਾਂ ਨੂੰ ਜਾਣੂ ਕਰਾਉਂਦੇ ਆ ਵੀ ਲੋਕ ਵੱਡੇ ਆ, ਕੋਈ ਲੀਡਰ ਵੱਡਾ ਨਹੀਂਗਾ। ਜਿੱਥੇ ਜਿੱਥੇ ਲੋਕ ਇਕੱਠੇ ਹੋ ਜਾਣ, ਉੱਥੇ ਹੀ ਲੀਡਰਾਂ ਨੂੰ ਜਾਣਾ ਚਾਹੀਦਾ। ਬਾਕੀ ਜੇ ਕਿਸੇ ਨੇ ਆਪਦੀ ਆਪਦੀ ਅੱਡ ਲਾਈ ਹੈ ਤਾਂ ਉਹਦੇ ਬਾਰੇ ਜੀ ਉਹ ਬਿਹਤਰ ਜਾਣਦੇ ਆ, ਅਸੀਂ ਤੁਹਾਨੂੰ ਉਹਦੇ ਜਵਾਬ ਨਹੀਂ ਦੇ ਸਕਦੇ, ਕਿਉਂਕਿ ਸਾਰਾ ਸੰਗਠਨ ਕਾਂਗਰਸ ਪਾਰਟੀ ਦਾ। ਭਾਰਤ ਜੋੜੋ ਜਿਹੜੀ ਯਾਤਰਾ ਹੋਈ ਸੀ, ਉਦੋਂ ਦੀਆਂ ਤੁਸੀਂ ਤਸਵੀਰਾਂ ਕੱਢ ਕੇ ਦੇਖੋ, ਜਿਹੜੇ ਬੰਦਿਆਂ ਨੇ ਉਦੋਂ ਮਿਹਨਤ ਕੀਤੀ ਸੀ, ਬਲਾਕ ਪ੍ਰਧਾਨਾਂ ਬੈਠੇ ਆ ਜੀ, ਇਹਨਾਂ ਨੇ ਉਦੋਂ ਮਿਹਨਤ ਕੀਤੀ ਸੀ, ਸਾਰੇ ਵਰਕਰਾਂ ਨੂੰ ਲੈ ਕੇ ਗਏ ਸੀਗੇ। ਉਦੋਂ ਭਾਜਪਾ ਵੀ ਤਸ਼ੱਦਦ ਢਾਹ ਰਹੀ ਸੀ ਤੇ ਆਮ ਆਦਮੀ ਪਾਰਟੀ ਵੀ ਤਸ਼ੱਦਦ ਢਾਹ ਰਹੀ ਸੀ, ਕਿਉਂਕਿ ਜਦੋਂ ਕੋਈ ਸਰਕਾਰ ਨਵੀਂ ਬਣਦੀ ਹੈ, ਪਹਿਲੇ ਦੋ ਸਾਲ ਵਰਕਰਾਂ ਤੇ ਬਹੁਤ ਤਸ਼ੱਦਦ ਢਾਉਂਦੇ ਆ। ਸੋ ਉਦੋਂ ਇਹ ਟੀਮ ਨੇ ਕੰਮ ਕੀਤਾ ਸੀਗਾ, ਉਹ ਸਾਰੀ ਟੀਮ ਇੱਥੇ ਹੀ ਹੈ। ਬਾਕੀ ਉਸ ਤੋਂ ਬਾਅਦ ਕਿਸੇ ਦੇ ਨਿੱਜੀ ਵਿਚਾਰ ਕੀ ਹੈ, ਆਪਦੇ ਮਨ 'ਚ ਸ਼ੰਕਾ ਕੀ ਹੈ, ਉਹ ਉਹ ਬਿਹਤਰ ਜਾਣਦੇ ਆ। ਅਸੀਂ ਉਹਨਾਂ ਬਾਰੇ ਕੁਝ ਟਿੱਪਾ ਟਿੱਪਣੀ ਨਹੀਂ ਕਰਨਾ ਚਾਹੁੰਦੇ
ਨੇੜਲੇ ਭਵਿੱਖ ਦੇ ਵਿੱਚ ਪੰਚਾਇਤ ਚੋਣਾਂ ਹੋਣ ਜਾ ਰਹੀਆਂ, ਤੁਹਾਡੇ ਇਸ ਮਤਭੇਦ ਦਾ ਅਸਰ ਪੰਚਾਇਤ
ਜੀ।
ਵਾਹਿਗੁਰੂ।
ਚੋਣਾਂ ਤੇ ਵੀ ਪਏਗਾ ਪਾਰਟੀ ਤੇ?
ਦੇਖੋ ਜੀ, ਸਾਡਾ ਕੋਈ ਮਤਭੇਦ ਨਹੀਂ।
ਬਾਈ ਜੀ, ਬਾਈਟ ਲੈ ਲਈ ਤਾਂ ਕਿਰਪਾ ਕਰਕੇ ਸਮਾਪਤ ਕਰੋ।
ਪਹਿਲੇ ਦਿਨੋਂ ਕਾਂਗਰਸ ਦੇ ਝੰਡੇ ਥੱਲੇ ਮਿਹਨਤ ਕੀਤੀ ਹੈ, ਅੱਜ ਵੀ ਕਾਂਗਰਸ ਦੇ ਝੰਡੇ ਥੱਲੇ ਅਸੀਂ ਪ੍ਰੋਗਰਾਮ ਕੀਤਾ ਹੈ। ਪਰ ਹਾਂ, ਮਤਭੇਦ ਉਹਨਾਂ ਦੇ ਹੋ ਸਕਦੇ ਆ ਜਿਨ੍ਹਾਂ ਨੇ ਝੰਡੇ ਬਦਲੇ ਆ। ਉਹ ਹੁਣ ਕੱਲ ਨੂੰ ਬਦਲਦੇ ਆ ਜਾਂ ਨਹੀਂ ਬਦਲਦੇ, ਉਹ ਰਹਿੰਦੇ ਆ। ਅਸੀਂ ਤਾਂ ਪਾਰਟੀ ਵਾਸਤੇ ਹੀ ਕੰਮ ਕਰ ਰਹੇ ਆ। ਜਦੋਂ ਪਾਰਟੀ ਆਖੂਗੀ ਤੁਸੀਂ ਕੰਮ ਨਾ ਕਰੋ, ਤੁਹਾਡੀ ਸੇਵਾ ਸਾਨੂੰ ਨਹੀਂ ਚਾਹੀਦੀ, ਤਾਂ ਅਸੀਂ ਆਪਦੇ ਘਰੇ ਬਹਿ ਜਾਂਗੇ, ਪਰ ਲੋਕਾਂ 'ਚ ਫਿਰ ਵੀ ਬੈਠੇ ਰਵਾਂਗੇ। ਜੋ ਪਾਰਟੀ ਦਾ ਸੁਨੇਹਾ, ਉਹ ਸੁਨੇਹਾ ਨੂੰ ਅਸੀਂ ਉਹਨਾਂ ਨੂੰ ਫਤਿਹ ਕਰਾਉਣੀ ਆ, ਉਹ ਸੁਨੇਹੇ ਨੂੰ ਅਸੀਂ ਸਿਰੇ ਚੜਾਉਣਾ।
ਜਸ਼ਨ ਜੀ, ਨਿੱਜੀ ਹਿੱਤਾਂ ਤੋਂ ਉੱਪਰ ਉੱਠ ਕੇ ਪਾਰਟੀ ਲਈ ਇਕੱਠਾ ਲੜਨਾ ਚਾਹੀਦਾ, ਬਿਹਤਰ ਹੋਏਗਾ।
ਹਾਂਜੀ, ਮੈਂ ਤਾਂ ਕਹਿੰਦਾ ਜੀ ਵੀ ਲੀਡਰਾਂ ਨੂੰ ਪਾਰਟੀ ਦੀ ਕਦੇ ਵੀ ਕਮਾਂਡ ਮਾੜੇ ਸਮੇਂ ਛੱਡਣੀ ਨਹੀਂ ਚਾਹੀਦੀ। ਜਦੋਂ ਲੀਡਰ ਮਾੜੇ ਸਮੇਂ ਛੱਡ ਜਾਂਦੇ ਆ, ਫਿਰ ਉਦੋਂ ਧੜੇਬਾਜ਼ੀ ਹੋ ਜਾਂਦੀ ਹੈ। ਕਦੇ ਵੀ ਲੀਡਰ ਨੂੰ ਮਾੜੇ ਸਮੇਂ 'ਚ ਆਪਦੇ ਲੋਕਾਂ ਨੂੰ ਛੱਡਣਾ ਨਹੀਂ ਚਾਹੀਦਾ, ਚਾਹੇ ਆਪਣੀ ਘਰ 'ਚ ਵੀ ਨਿੱਜੀ ਲੜਾਈ ਹੈ, ਕਿਸੇ ਤੇ ਦੁੱਖ ਦੁੱਖ ਤਕਲੀਫ ਆਉਂਦੀ ਹੈ, ਜਦੋਂ ਆਪਾਂ ਅਗਲੇ ਨੂੰ ਚਿਹਰਾ ਦਿਖਾ ਦਿੰਦੇ ਹਾਂ ਅਸਲੀ, ਉਹਦਾ ਸਾਥ ਛੱਡ ਜਾਂਦੇ ਹਾਂ, ਫਿਰ ਉਹ ਕਿਸੇ ਹੋਰ ਦੇ ਸਾਥ ਦੀ ਉਮੀਦ ਕਰਦਾ। ਫਿਰ ਜਦੋਂ ਕੋਈ ਹੋਰ ਬੰਦਾ ਸਾਥ ਦੇ ਦਿੰਦਾ, ਫਿਰ ਉਹ ਘਰ 'ਚ ਵੀ ਕਲੇਸ਼ ਐ ਪੈ ਜਾਂਦਾ। ਸੋ ਇਹ ਲੀਡਰਾਂ ਨੂੰ ਸਮਝਣਾ ਚਾਹੀਦਾ ਵੀ ਝੰਡੇ ਨਹੀਂ ਬਦਲਣੇ ਚਾਹੀਦੇ ਕਦੇ ਵੀ।
ਅੱਜ ਦਾ ਕੀ ਹੈ ਤਾਂ ਕੀ ਤੁਸੀਂ ਮੰਗ ਪੱਤਰ ਦੇਣ ਜਾ ਰਹੇ ਹੋ?
ਹਾਂਜੀ, ਅੱਜ ਦਾ ਜੀ ਜੋ ਨਸ਼ਿਆਂ ਦੇ ਖਿਲਾਫ ਸਾਡਾ ਰੋਸ ਪ੍ਰਦਰਸ਼ਨ ਹੈ, ਉਹਦਾ ਅਸੀਂ ਮੰਗ ਪੱਤਰ ਡਿਪਟੀ ਸਾਹਿਬ ਨੂੰ ਦੇਵਾਂਗੇ ਵੀ ਜੀ ਲੋਕਾਂ ਦੀ ਆਵਾਜ਼ ਸੁਣੀ ਜਾਵੇ ਤੇ ਲੋਕਾਂ ਦੀ ਆਵਾਜ਼ ਦੇ ਤਹਿਤ ਕੰਮ ਕੀਤਾ ਜਾਵੇ, ਸਰਕਾਰ ਦੇ ਦਬਾਅ ਹੇਠ ਕੁਛ ਨਾ ਕੀਤਾ ਜਾਵੇ।
ਪ੍ਰੈਸ ਤੋਂ ਆਏ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਵੈਸੇ ਪ੍ਰਸ਼ਾਸਨ ਵਧੀਆ ਕੰਮ ਕਰਦਾ, ਸੋ ਸਾਨੂੰ ਆਉਣ ਵਾਲੇ ਸਮੇਂ 'ਚ ਉਮੀਦ ਹੈ ਵੀ ਉਹ ਵਧੀਆ ਨਸ਼ੇ ਤੇ ਵੀ ਲਕੀਰ ਕਸਣਗੇ, ਨਕੇਲ ਕਸਣਗੇ ਤੇ ਨਸ਼ੇ ਨੂੰ ਠੱਲ ਪਾਉਣਗੇ।